Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਬੀਐਸਐਫ ਫਰੰਟੀਅਰ ਜਲੰਧਰ ਪੰਜਾਬ ਵੱਲੋਂ ਹਰ ਸਾਲ ਹੀ ਨਸ਼ਿਆਂ ਖਿਲਾਫ ਜਾਗਰੂਕ ਸਾਈਕਲ ਰੈਲੀ ਦਾ ਆਯੋਜਨ ਕੀਤਾ ਜਾਂਦਾ ਹੈ, ਜੋ ਤੇਈ ਨਵੰਬਰ ਤੋਂ ਸ਼ੁਰੂ ਕੀਤੀ ਗਈ। ਪੰਜਾਬ ਦੇ ਬਾਰਡਰ ਦੇ ਪਿੰਡਾਂ ਉੱਤੇ ਇਹ ਸਾਈਕਲ ਰੈਲੀ ਦਾ ਕੱਢਣਾ ਦਾ ਮੁੱਖ ਮਕਸਦ ਹੈ ਕਿ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਨ ਦਾ, ਜੋ ਨਸ਼ਿਆਂ ਤੋਂ ਹੋਣ ਵਾਲੇ ਨੁਕਸਾਨ ਜਾਣੂ ਕਰਵਾਇਆ ਜਾਂਦਾ ਹੈ ਅਤੇ ਖੇਡਾਂ ਪ੍ਰਤੀ ਬੀਐਸਐਫ ਵੱਲੋਂ ਪ੍ਰੇਰਿਤ ਕੀਤਾ ਜਾਂਦਾ ਹੈ। ਤਾਂ ਅੱਜ ਬੀਐਸਐਫ ਦੀ ਇਹ ਜਾਗਰੂਕ ਰੈਲੀ ਜਲਾਲਾਬਾਦ ਤੋਂ ਚੱਲ ਕੇ ਹਾਰਫ ਕੇ ਪਹੁੰਚੀ, ਜਿੱਥੇ ਕਿ ਬੀਐਸਐਫ ਇੱਕ ਸੌ ਇੱਕ ਬਟਾਲੀਅਨ ਵੱਲੋਂ ਇਸ ਸਾਈਕਲ ਜਾਗਰੂਕ ਰੈਲੀ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਇਸ ਮੌਕੇ ਤੇ ਬੀਐਸਐਫ ਦੇ ਉੱਚ ਅਧਿਕਾਰੀਆਂ ਤੋਂ ਇਲਾਵਾ ਬੀਐਸਐਫ ਜਵਾਨ ਅਤੇ ਮਹਿਲਾ ਕਾਂਸਟੇਬਲ, ਪਿੰਡਾਂ ਦੇ ਨੌਜਵਾਨਾਂ ਨੇ ਵੀ ਇਸ ਰੈਲੀ ਵਿੱਚ ਭਾਗ ਲਿਆ ਅਤੇ ਇਸ ਰੈਲੀ ਦਾ ਖੇਮਕਰਨ ਕੈਂਪ ਵਿੱਚ ਪਹੁੰਚਣ ਤੇ ਬੀਐਸਐਫ ਇੱਕ ਸੌ ਇੱਕ ਬਟਾਲੀਅਨ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ ਅਤੇ ਇਹ ਨਸ਼ਿਆਂ ਖਿਲਾਫ ਸਾਈਕਲ ਜਾਗਰੂਕ ਰੈਲੀ ਤੀਹ ਨਵੰਬਰ ਨੂੰ ਅਟਾਰੀ ਵਾਹਗਾ ਸਰਹੱਦ ਤੇ ਸਮਾਪਤ ਕੀਤੀ ਜਾਵੇਗੀ। ਅਤੇ ਇਸ ਮੌਕੇ ਤੇ ਬੀਐਸਐਫ ਦੇ ਉੱਚ ਅਧਿਕਾਰੀਆਂ ਤੋਂ ਇਲਾਵਾ ਬੀਐਸਐਫ ਦੇ ਜਵਾਨ ਅਤੇ ਪਿੰਡ ਦੇ ਨੌਜਵਾਨ ਵੀ ਸ਼ਾਮਿਲ ਸਨ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਵੀਰ ਸਿੰਘ ਜੀ।
ਤੇ ਰਣਬੀਰ ਸਿੰਘ ਜੀ, ਇਹ ਜਿਹੜਾ ਬੀਐਸਐਫ ਵੱਲੋਂ ਹਰ ਸਾਲ ਹੀ ਜਿਹੜੀ ਇਹ ਸਾਈਕਲ ਰੈਲੀ ਕੱਢੀ ਜਾਂਦੀ ਨਸ਼ਿਆਂ ਦੇ ਖਿਲਾਫ, ਤੇ ਕੀ ਮੈਸੇਜ ਤੁਹਾਡਾ ਵੀ ਪਬਲਿਕ ਨੂੰ?
ਮੈਸੇਜ ਇਹੀ ਆ ਜੀ, ਇਹ ਬੀਐਸਐਫ ਵੱਲੋਂ ਹਰ ਸਾਲ ਕੱਢੀ ਜਾਂਦੀ, ਤੇਈ ਤੋਂ ਤੇਈ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਆ। ਤੇ ਇਹਦਾ ਮੈਸੇਜ ਇਹੀ ਆ ਵੀ ਮਿਹਨਤ ਕਰੋ, ਨਸ਼ੇ ਨੁਸ਼ੇ ਨਾ ਕਰੋ, ਵੀ ਐਪਰੀਸ਼ੀਏਟ ਕਰਨ ਵਾਸਤੇ ਹੀ ਇਹ ਕੱਢੀ ਜਾ ਰਹੀ ਆ। ਫਾਜ਼ਿਲਕਾ ਤੋਂ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਅੱਜ ਖੇਮਕਰਨ ਆਏ, ਕੱਲ੍ਹ ਨੂੰ ਅੱਗੇ ਵੀ ਜਾਣਾ ਇਹਨਾਂ ਨੇ।
ਵੇਖੋ, ਇਹਨਾਂ ਦਾ ਹਰ ਸਾਲ ਹੀ ਇਹ ਜਿਹੜਾ ਸ਼ਲਾਘਾਯੋਗ ਕਦਮ ਆ।
ਹਾਂਜੀ ਹਾਂਜੀ।
ਤੇ ਅ, ਜਿਹੜੇ ਸਾਡੇ ਦੇਸ਼ ਦੇ ਨੌਜਵਾਨ ਆ, ਉਹ ਨਸ਼ਿਆਂ ਵੱਲ ਰੁਲ ਰਹੇ ਆ ਤੇ ਉਹਨੂੰ ਅ, ਦੇਖੋ ਇਹ ਹਰ ਸਾਲ ਹੀ ਜਾਗਰੂਕ ਕਰਦੇ ਆ।
ਹਾਂਜੀ ਹਾਂਜੀ।
ਤੇ ਹੁਣ ਜਿਹੜਾ ਇਹ ਅੱਗੇ ਕਿੱਥੋਂ ਤੱਕਰ ਚੱਲੇਗੀ?
ਅੱਗੇ ਜੀ ਇਹ ਹੁਣ ਅਮਰਕੋਟ ਜਾਣੀ ਕੱਲ੍ਹ ਨੂੰ ਇੱਥੋਂ।
ਉਸ ਤੋਂ ਬਾਅਦ ਆ ਡੇਰਾ ਬਾਬਾ ਨਾਨਕ, ਇੱਧਰ ਸਾਰੇ?
ਹਾਂਜੀ ਹਾਂਜੀ, ਇਹ ਸਾਰੇ ਪੰਜਾਬ 'ਚ ਜਾਣੀ ਕਿ ਕੱਢਦੇ ਆ ਜੀ।
ਇੰਡੀਆ 'ਚ ਪੂਰੇ?
ਹਾਂਜੀ ਹਾਂਜੀ।
ਪੰਜਾਬ ਦੇ ਬਾਰਡਰ ਇਲਾਕੇ 'ਚ।
ਹਾਂ, ਪੰਜਾਬ ਦੇ
ਪੰਜਾਬ ਦੇ ਬਾਰਡਰ ਇਲਾਕੇ 'ਚ ਕੱਢਦੇ ਜੀ।
ਜੀ।
ਆਪਣਾ ਲਵਪ੍ਰੀਤ ਸਿੰਘ ਹੈ ਜੀ।
ਲਵਪ੍ਰੀਤ ਜੀ, ਜਿਹੜਾ ਇਹ ਬੀਐਸਐਫ ਵੱਲੋਂ ਹਰ ਸਾਲ ਉਪਰਾਲਾ ਕੀਤਾ ਜਾਂਦਾ ਕਿ ਨਸ਼ਿਆਂ ਦੇ ਖਿਲਾਫ ਇੱਕ ਜਿਹੜੀ ਸਾਈਕਲ ਜਾਗਰੂਕ ਰੈਲੀ ਕੱਢੀ ਜਾਂਦੀ, ਕੀ ਮੈਸੇਜ ਤੁਹਾਡਾ ਪਬਲਿਕ ਲਈ?
ਮੈਸੇਜ ਇਹੀ ਆ ਵੀ ਜਿਹੜੇ ਅੱਜ ਕੱਲ੍ਹ ਆਪਣੇ ਨੌਜਵਾਨ ਆ, ਉਹ ਨਸ਼ਿਆਂ ਵੱਲ ਜ਼ਿਆਦਾ ਜਾਂਦੇ ਆ ਤੇ ਮਿਹਨਤ ਨੂੰ ਘੱਟ ਰਹਿੰਦੇ ਆ। ਇਹਨਾਂ ਦਾ ਇਹੀ ਮਕਸਦ ਆ ਵੀ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਹੈ, ਨਸ਼ਿਆਂ ਨੂੰ ਛੱਡ ਕੇ ਮਿਹਨਤ ਵੱਲੇ ਲੱਗਣ ਤੇ ਜਿਹੜਾ ਜੋ ਵੀ ਫੌਜ ਫੂਜ ਦੀ ਭਰਤੀ ਨਿਕਲਦੀ ਉਹਦੇ ਕਰਕੇ ਰਹਿਣ। ਇਹਦੇ ਨਾਲ ਆਪਣੀ ਜਿਹੜੀ ਇੰਡੀਆ ਵਾ ਉਹ ਅੱਗੇ ਆਏਗੀ। ਇਹ ਤੇਈ ਤਰੀਕ ਤੋਂ ਲੈ ਕੇ ਤੇ ਤੀਹ ਤੱਕ ਚੱਲਣੀ ਆ, ਅਟਾਰੀ ਤੱਕ ਇੰਡੀਆ ਦਾ।
ਦੇਖੋ ਇੱਕ ਦੇਖੋ ਇੱਕ ਜਿਹੜਾ ਛੇਵਾਂ ਦਰਿਆ ਵਗ ਰਿਹਾ ਆਪਣੇ ਦੇਸ਼ ਦੇ ਵਿੱਚ ਨਸ਼ੇ ਦਾ, ਉਹ ਤੋਂ ਬਚਣ ਦੇ ਲਈ ਜਿਹੜਾ ਹੋਰ ਕੋਈ ਤੁਸੀਂ ਦੱਸੋ ਆਪਣਾ ਸੁਝਾਅ ਜਿਹੜਾ।
ਹਾਂਜੀ ਹਾਂਜੀ। ਹੋਰ ਤਾਂ ਸਰ ਇਹੀ ਆ ਵੀ ਮਿਹਨਤ ਤਾਂ ਜ਼ਰੂਰ ਜ਼ਰੂਰੀ ਚਾਹੀਦੀ ਆ। ਜੇ ਆਪਾਂ ਮਿਹਨਤ ਕਰਾਂਗੇ ਫੇਰ ਹੀ ਕੁਛ ਮਿਲਣਾ। ਤੇ ਸਾਰੇ
ਨਸ਼ੇ ਨੇ ਕੀ ਦੇਣਾ, ਨਸ਼ੇ ਨੇ ਆਹ ਕੀ ਦੇਣਾ।
ਨਸ਼ੇ ਨੇ ਆਪਾਂ ਨੂੰ ਕੀ ਦੇਣਾ ਵਾ? ਨਸ਼ੇ ਤੋਂ ਦੂਰ ਰਵਾਂਗੇ, ਆਪਣੀ ਭਲਾਈ ਆ।